ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਛ ਖਾਸ ਬੇਨਤੀਆਂ ਕਰਨ ਵਾਸਤੇ ਆਪ ਜੀ ਦੇ ਰੂਬਰੂ ਹਾਜ਼ਰ ਹੋਇਆ। ਸਮੂਹ ਸਿੱਖ ਕੌਮ ਨੂੰ ਬੇਨਤੀ ਹੈ ਕਿ ਕੱਲ੍ਹ ਦਾਸ ਨੂੰ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਨਾਲ ਕੁਝ ਸਮਾਂ ਬਿਤਾਉਣ ਦਾ ਸਮਾਂ ਮਿਲਿਆ ਔਰ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਕਿ ਕਹਿੰਦੇ ਸੀ ਨਾ ਸੀ ਸਿੱਖ ਕੌਮ ਦੇ ਵਿੱਚ ਪਰੰਪਰਾ ਕਿ ਗਊ ਗਰੀਬ ਦੀ ਰੱਖਿਆ ਕਰਨੀ, ਔਰ ਵਾਕਿਆ ਹੀ ਬਾਬਾ ਜੀ ਹਰ ਇੱਕ ਗਰੀਬ ਲੜਕੀ ਦੀ, ਜਿੱਥੇ ਕੋਈ ਧੱਕੇਸ਼ਾਹੀ ਹੁੰਦੀ ਆ, ਆਪਣੀ ਗਰੀਬਾਂ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਧੱਕਾ ਹੁੰਦਾ, ਉਹਦੀ ਬਾਂਹ ਫੜਦੇ ਆ। ਔਰ ਇਹ ਬਿਲਕੁਲ ਇਹ ਹਕੀਕਤ ਹੈ, ਸਹੀ ਗੱਲ ਹੈ। ਔਰ ਮੈਂ ਆਪਣੀ ਕੌਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਵਾਕਿਆ ਹੀ ਸਾਨੂੰ ਇੱਕ ਐਸਾ ਸੰਤ ਜਰਨੈਲ ਮਿਲਿਆ ਵਾ ਕਿ ਜਿਹਦੀ ਅਸੀਂ ਜਿੰਨੀ ਵੀ ਸਿਫਤ ਕਰ ਲਈਏ, ਕੋਈ ਅਲਫਾਜ਼ ਨਹੀਂ ਆ ਕਿ ਬਾਬਾ ਜੀ ਦੀ ਸਿਫਤ ਕਰਨ ਦਾ, ਉਹ ਅਲਫਾਜ਼ ਛੋਟੇ ਨੇ। ਬਾਬਾ ਜੀ ਦੀ ਜਿਹੜੀ ਕਥਨੀ ਕਰਨੀ ਉਹ ਨਹੀਂ ਕੀਤੀ ਜਾ ਸਕਦੀ। ਹਰ ਇੱਕ ਗਰੀਬ ਦੀ ਮਦਦ ਕਰਨੀ ਔਰ ਅਟ ਏ ਟਾਈਮ ਪੈਰ ਤੇ। ਹੋਰ ਵੀ ਦਲ ਪੰਥ ਨੇ, ਹੋਰ ਵੀ ਜਥੇਬੰਦੀਆਂ ਨੇ, ਪਰ ਜੋ ਕੰਮ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਕਰ ਰਹੇ, ਕੋਈ ਨਹੀਂ ਜੇ ਕਰ ਸਕਦਾ। ਇਸ ਕਰਕੇ ਸਮੁੱਚੀ ਕੌਮ ਆਪਣੇ ਜਰਨੈਲ ਦਾ, ਆਪਣੇ ਮਹਾਂਪੁਰਸ਼ਾਂ ਦਾ ਸਾਥ ਦੇਣ। ਇਹ ਸਾਡੇ ਮਹਾਂਪੁਰਸ਼ ਨੇ, ਕਿਉਂਕਿ ਬੜੇ ਕਰਮਾਂ ਭਾਗਾਂ ਨਾਲ ਇਹੋ ਜਿਹੇ ਸੰਤ ਮਹਾਂਪੁਰਸ਼ ਮਿਲਦੇ ਨੇ, ਹੈ ਤੇ ਬਹੁਤ ਨੇ। ਗੁਰਬਾਣੀ ਕਹਿੰਦੀ ਹੈ, ਹੈਨ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਔਰ ਜਿੱਦਾਂ ਬਾਈ ਮੰਜੀਆਂ ਡਾਹਤੀਆਂ ਸੀ ਬਾਬੇ ਬਕਾਲੇ ਸਾਹਿਬ ਤੇ ਮੱਖਣ ਸਾਹਿਬ ਲਬਾਣੇ ਨੇ ਕਿਹਾ ਸੀ, ਗੁਰੂ ਲਾਧੋ ਰੇ, ਗੁਰੂ ਗੁਰੂ ਲਾਧੋ ਰੇ, ਹਨਾ। ਇਸੇ ਤਰ੍ਹਾਂ ਮੈਂ ਆਪਣੀ ਏਸੀ ਭਾਈਚਾਰੇ ਨੂੰ ਤੇ ਆਪਣੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਗਰੀਬ ਵਰਗ ਨੂੰ, ਕਿ ਇਹ ਜਿਹੜੇ ਮਹਾਂਪੁਰਸ਼ ਅੱਜ ਨੇ ਗੱਦੀ ਤੇ ਬਿਰਾਜਮਾਨ, ਇਹ ਵਾਕਿਆ ਹੀ ਅਸਲੀ ਮਾਇਨੇ 'ਚ ਸੰਤ ਨੇ ਔਰ ਸਿਪਾਹੀ ਨੇ, ਔਰ ਇਹੋ ਜਿਹੇ ਸਾਨੂੰ ਕੋਈ ਵੀ ਮਹਾਂਪੁਰਸ਼ ਨਹੀਂ ਮਿਲ ਸਕਦਾ। ਮੈਂ ਵੀ ਕਈਆਂ 'ਚ ਵਿਚਰਿਆ ਵਾਂ, ਮੈਂ ਜੋਧਪੁਰ ਜੇਲ੍ਹ ਕੱਟੀ ਆ, ਹਰ ਇੱਕ ਥਾਂ ਤੇ ਗਿਆ, ਉੱਚੀ ਨੀਵੀਂ ਜਗ੍ਹਾ ਵੇਖੀ ਆ, ਪਰ ਇੰਨੀ ਨਿਮਰਤਾ ਵਾਲੇ ਔਰ ਗਰੀਬ ਦੀ ਬਾਂਹ ਫੜਨ ਵਾਲੇ ਮੈਂ ਮਹਾਂਪੁਰਸ਼ ਨਹੀਂ ਵੇਖੇ, ਇਹ ਪਹਿਲਾ ਟਾਈਮ ਹੈ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਣੇ ਬਾਬਾ ਜੀ ਨੂੰ ਸਾਥ ਦਿਆ ਕਰਨ, ਬਾਬਾ ਜੀ ਨੂੰ ਹੋਰ ਹਰ ਤਰ੍ਹਾਂ ਦੇ ਨਾਲ ਸਪੋਰਟ ਕਰਨ, ਬਾਬਾ ਜੀ ਦੇ ਨਾਲ ਖੜਨ, ਕਿਉਂਕਿ ਬਾਬਾ ਜੀ ਦੇ ਨਾਲ ਅਸੀਂ ਆ, ਸਾਡੇ ਨਾਲ ਬਾਬਾ ਜੀ ਤਾਂ ਨਹੀਂ। ਅਸੀਂ ਬਾਬਾ ਜੀ ਹੈ ਤੇ ਅਸੀਂ ਕਹਿ ਸਕਦੇ ਕਿ ਅਸੀਂ ਬਾਬੇ ਮੇਜਰ ਸਿੰਘ ਦੇ ਨਾਲ ਆ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ। ਅੱਜ ਕੀ ਹੋਣ ਡਿਆ ਸਮਾਜ ਦੇ ਵਿੱਚ? ਨਸ਼ਿਆਂ ਕਰਕੇ ਲੋਕੀ ਕੰਮ ਨਹੀਂ ਕਰਦੇ, ਲੋਕਾਂ ਦੀਆਂ ਧੀਆਂ ਦੁਖੀ ਬੈਠੀਆਂ, ਲੋਕਾਂ ਨਾਲ ਧੱਕੇਸ਼ਾਹੀ ਹੋਣ ਡਈ ਆ। ਕਈ ਵਾਰੀ ਪ੍ਰਸ਼ਾਸਨ ਵੀ ਗੱਲ ਨਹੀਂ ਸੁਣਦਾ। ਉਸ ਜਗ੍ਹਾ ਤੇ ਤੇ ਬਾਬਾ ਜੀ ਗੱਲ ਸੁਣਦੇ ਆ, ਮਦਦ ਕਰਦੇ ਆ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਏਸੀ ਵਿੰਗ ਦੇ ਪ੍ਰਧਾਨ ਹੋਣ ਦੇ ਨਾਤੇ ਅੰਮ੍ਰਿਤਸਰ ਸ਼ਹਿਰ ਦੇ ਨਾਲ ਮੈਂ ਸੰਗਤਾਂ ਨੂੰ ਇਹ ਅਪੀਲ ਕਰਾਂਗਾ ਕਿ ਬਾਬਾ ਜੀ ਨੂੰ ਵੱਧ ਤੋਂ ਵੱਧ ਬਾਬਾ ਜੀ ਦੇ ਨਾਲ ਖਲੋਣ, ਦਲ ਪੰਥ ਨੂੰ ਤਗੜਾ ਕਰਨ ਔਰ ਬਾਬਾ ਜੀ ਦੇ ਨਾਲ ਦੇ ਨਾਲ ਜੁੜਨ, ਤਾਂ ਕਿ ਸਾਡੀਆਂ ਜਿਹੜੀ ਗਰੀਬਾਂ ਦੀਆਂ ਕੁੜੀਆਂ ਵਾ, ਜਿਹੜੀਆਂ ਹੋਰ ਜਿਹੜੇ ਤਗੜੇ ਬੰਦੇ ਧੱਕੇਸ਼ਾਹੀਆਂ ਕਰਦੇ ਆ, ਜਿੱਦਾਂ ਗੈਂਗਸਟਰਾਂ ਦਾ ਬੜਾ ਜ਼ੋਰ ਹੈ, ਹੋਰ ਵੀ ਵਧੀਕੀਆਂ ਹੁੰਦੀਆਂ, ਜਿੱਥੇ ਕੋਈ ਸੁਣਵਾਈ ਨਾ ਹੋਵੇ, ਜਿਹਦੀ ਕੋਈ ਬਾਂਹ ਨਾ ਫੜੇ, ਉਹ ਗੁਰਸਿੱਖ ਹੁੰਦਾ। ਉਹਦੀ ਬਾਂਹ ਫੜਦਾ ਬਾਬਾ ਮੇਜਰ ਸਿੰਘ। ਜਿਹੜਾ ਬਾਂਹ ਫੜੇ ਉਹ ਗੁਰਸਿੱਖ ਨੇ। ਬਾਬਾ ਮੇਜਰ ਸਿੰਘ ਵਰਗੇ ਉਹ ਸੰਤ ਨੇ, ਉਹ ਸਿਪਾਹੀ ਨੇ। ਔਰ ਸਾਨੂੰ ਚਾਹੀਦਾ ਕਿ ਸਾਰਾ ਅਸੀਂ ਆਪਣਾ ਜੀਵਨ ਬਾਬਾ ਜੀ ਦੇ ਨਾਲ ਜੁੜ ਕੇ ਬਤੀਤ ਕਰੀਏ, ਬਾਬਾ ਜੀ ਦੇ ਨਾਲ ਖੜੀਏ, ਕਿਉਂਕਿ ਸਾਡੀ ਤੇ ਸਾਡੀ ਆਵਾਜ਼ ਬੁਲੰਦ ਕਰਦੇ ਨੇ, ਸਾਡੇ ਗਰੀਬਾਂ ਦੀ ਬਾਂਹ ਫੜਦੇ ਨੇ, ਤੇ ਸਾਡਾ ਫਰਜ਼ ਬਣਦਾ। ਔਰ ਮੈਂ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਤੁਹਾਡੇ ਇਲਾਕੇ ਦੇ ਵਿੱਚ ਆ, ਜਿੰਨੀਆਂ ਵੀ ਸੰਗਤਾਂ ਸਾਰੇ ਪੰਜਾਬ ਦੇ ਵਿੱਚੋਂ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਉਹ ਬਾਬਾ ਜੀ ਦੇ ਨਾਲ ਸੰਪਰਕ ਕਰਨ, ਬਾਬਾ ਜੀ ਦੇ ਨਾਲ ਜੁੜਨ। ਔਰ ਵਾਕਿਆ ਹੀ ਰੱਬੀ ਰੂਹ ਆ। ਔਰ ਮੈਂ ਵੀ ਕੱਲ੍ਹ ਨਮਸਕਾਰ ਕਰਦਾ ਬਾਬਾ ਜੀ ਨੂੰ। ਵੈਸੇ ਛੇਤੀ ਕੀਤੇ ਤੇ ਮੈਂ ਵੀ ਨਹੀਂ ਸੀ ਕਦੇ ਕਰਦਾ, ਕਿਉਂਕਿ ਬੰਦਾ ਵਿਚਰਦਾ ਜਦੋਂ ਦੇਖਦਾ, ਕਈ ਭੇਖ ਦਿਖਾਵੇ ਜਗਤ ਕੋ ਲੋਕਨ ਕੋ ਵਸ ਕੀਨ। ਕਈ ਭੇਖੀ ਪਖੰਡੀ ਬੰਦੇ ਹੁੰਦੇ ਆ, ਕਈ ਅਹੰਕਾਰੀ ਹੁੰਦੇ ਆ, ਕਈ ਲਾਰਿਆਂ 'ਚ ਹੀ ਸਾਰ ਦਿੰਦੇ ਆ, ਕਈ ਗੱਲ ਹੀ ਨਹੀਂ ਸੁਣਦੇ, ਕਈ ਉਹਨਾਂ ਦੇ ਚੇਲੇ ਬਾਲ ਕੇ ਨਹੀਂ ਲਾਗੇ ਜਾਂਦੇ। ਮਤਲਬ ਇਹੋ ਜਿਹੇ ਕਾਫੀ ਸੰਸਥਾਵਾਂ ਦੇ ਸੰਤ ਨੇ, ਤੇ ਕਈਆਂ ਨੇ ਕਹਿਣਾ ਚਲੋ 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 ਪਰੇ ਹੋ ਜਾਓ, ਪਰ ਇਹੋ ਜਿਹਾ ਬਾਬਾ ਜੀ ਦਾ ਸੁਭਾਅ ਨਹੀਂ ਆ। ਬਾਬਾ ਜੀ ਕੋਲ ਜਿਹੜਾ ਮਰਜ਼ੀ ਜਾਵੇ, ਗੱਲ ਸੁਣਦੇ ਨੇ ਔਰ ਔਰ ਐਟ ਏ ਟਾਈਮ ਕੀ ਮਦਦ ਵੀ ਕਰਦੇ ਨੇ।
ਇਹੋ ਜਿਹੇ ਸਾਨੂੰ ਸੰਤ ਮਹਾਂਪੁਰਸ਼ ਮਿਲੇ ਨੇ, ਅਸੀਂ ਕਰਮਾਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੇ ਨਾਲ ਜੁੜਨ ਦਾ ਮੌਕਾ ਮਿਲ ਰਿਹਾ ਔਰ ਮਿਲਣਾ ਚਾਹੀਦਾ ਸਾਰਿਆਂ ਨੂੰ, ਸਾਰੇ ਮਿਲਣ, ਬਾਬਾ ਜੀ ਦੇ ਨਾਲ ਜੁੜੋ। ਤੇ ਆਪਣੇ ਜਿਹੜੇ ਤੁਹਾਡੇ ਪਰਿਵਾਰਕ ਝਗੜੇ, ਕਈ ਵਾਰੀ ਮੈਂ ਵੇਖਿਆ ਕਿ ਕੋਰਟ ਕਚਹਿਰੀਆਂ ਦੇ ਵਿੱਚ, ਹੁਣ ਮੈਂ ਵੀ ਸ਼ਹਿਰੀ ਦਾ ਪ੍ਰਧਾਨ ਹਾਂ, ਸੀਨੀਅਰ ਮੀਤ ਪ੍ਰਧਾਨ ਹਾਂ, ਮੇਰੇ ਕੋਲ ਇਹੋ ਜਿਹੇ ਕਈ ਆਏ ਨੇ ਕੇਸ, ਸਾਲਾਂ ਬੱਧੀ ਲੱਗ ਜਾਂਦੇ ਆ, ਵਿਚਾਰੇ ਬਰਬਾਦ ਹੋ ਜਾਂਦੇ ਆ, ਕਿਉਂ ਗਰੀਬ ਆਦਮੀ ਨੇ ਕਰਨਾ ਕਿੱਥੋਂ ਆ। ਉਹੋ ਜਿਹੇ ਬੰਦਿਆਂ ਦੇ ਬਾਬਾ ਜੀ ਮਸਲੇ ਹੱਲ ਕਰਦੇ ਆ। ਮੈਂ ਬਾਬਾ ਜੀ ਦਾ ਕੋਟਾਨ ਕੋਟ ਤਹਿ ਦਿਲੋਂ ਧੰਨਵਾਦ ਕਰਦਾ। ਬਾਬਾ ਜੀ, ਜਿੰਨਾ ਚਿਰ ਇਸ ਦੁਨੀਆ ਤੇ ਤੁਹਾਡੇ ਵਰਗੇ ਮਹਾਂਪੁਰਸ਼ ਨੇ, ਓਨਾ ਚਿਰ ਦੁਨੀਆ ਸੁੱਖ ਦਾ ਸਾਹ ਲਊਗੀ, ਕਿਉਂਕਿ ਹਰ ਥਾਂ ਤੇ ਤੁਸੀਂ ਹਰ ਇੱਕ ਨੂੰ ਬਚਾ ਲੈਂਦੇ ਜੇ। ਔਰ ਮੈਂ ਵੀ ਇਹੋ ਪ੍ਰਣ ਕਰ ਕੀਤਾ ਵਾ ਕਿ ਮੈਂ ਜਿੰਨਾ ਚਿਰ ਰਹੂੰਗਾ ਓਨਾ ਚਿਰ ਸਾਰੀਆਂ ਸੰਗਤਾਂ ਨੂੰ ਪ੍ਰੇਰਨ ਪ੍ਰੇਰਿਤ ਕਰੂੰਗਾ ਕਿ ਬਾਬਾ ਜੀ ਦੇ ਨਾਲ ਜੁੜੋ ਤੇ ਬਾਬਾ ਜੀ ਨੂੰ ਸਪੋਰਟ ਕਰੀਏ। ਸਪੋਰਟ ਤੇ ਅਸੀਂ ਕਾਹਦੀ ਕਰਨੀ, ਸਪੋਰਟ ਤੇ ਬਾਬਾ ਜੀ ਨੇ ਕਰਨੀ ਹੈ, ਪਰ ਅਸੀਂ ਖਲੋਣਾ ਹੀ ਆ। ਅਸੀਂ ਤੇ ਦੁੱਖਾਂ ਦੇ ਭੰਡਾਰੇ ਲੈ ਲੈ ਕੇ ਜਾਣੇ, ਬਾਬਾ ਜੀ ਆਹ ਵੀ ਕਰਦੇ, ਬਾਬਾ ਜੀ ਆਹ ਵੀ ਕਰਦੇ। ਪਰ ਬਾਬਾ ਜੀ ਰੱਬੀ ਰੂਪ, ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ। ਤੇ ਇਹੋ ਜਿਹੜੇ ਜਰਨੈਲ ਹੈ, ਵਾਕਿਆ ਹੀ ਮੈਂ ਸੁਣਦਾ ਹੁੰਦਾ ਸੀ ਕਿ ਇਤਿਹਾਸ 'ਚ ਪੜ੍ਹਿਆ ਕਿ ਮਜ਼੍ਹਬੀ ਸਿੰਘਾਂ ਦੇ ਬੜੇ ਤਗੜੇ ਤਗੜੇ ਯੋਧੇ ਜਰਨੈਲ ਹੋਏ ਨੇ, ਤੇ ਵਾਕਿਆ ਹੀ ਅੱਜ ਸਾਹਮਣੇ ਵੇਖਣ ਦੇ ਬਾਬਾ ਮੇਜਰ ਸਿੰਘ ਹੁਣਾਂ ਨੂੰ, ਇਹ ਵਾਕਿਆ ਹੀ ਬਹੁਤ ਤਗੜੇ ਜਰਨੈਲ ਸੰਤ ਸਿਪਾਹੀ ਨੇ। ਔਰ ਅਸੀਂ ਬਾਬਾ ਜੀ ਦੇ ਨਾਲ ਜੁੜੀਏ। ਪਰ ਕੱਲ੍ਹ ਮੈਂ ਵੀ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਜੀ ਦਾਸ ਨੂੰ ਵੀ ਆਪਣੇ ਨਾਲ ਜੋੜੋ, ਸਿਰ ਤੇ ਹੱਥ ਰੱਖੋ, ਤਾਂ ਕਿ ਮੇਰੇ ਕੋਲ ਬੜੇ ਮਸਲੇ ਹੁੰਦੇ ਆ, ਜਿਹੜੇ ਕੰਮ ਕਿਤੇ ਨਾ ਨਾ ਹੋਵੇ ਤੇ ਬਾਬਾ ਜੀ ਮਿੰਟਾਂ 'ਚ ਕਰਾ ਦਿੰਦੇ। ਔਰ ਇਹਦੇ ਨਾਲ ਪਬਲਿਕ ਦਾ ਵੀ ਫਾਇਦਾ। ਤੁਸੀਂ ਜਿੱਤੇ ਆਪਣੇ ਮਸਲੇ ਛੋਟੇ ਛੋਟੇ ਲੈ ਕੇ ਕਈਆਂ ਦੇ ਧੱਕੇ ਖਾਈਆਂ ਹੁੰਦੀਆਂ, ਉਹ ਕੰਮ ਨੂੰ ਬਾਬਾ ਜੀ ਲੈਂਦੇ। ਪਰ ਮੈਂ ਬਾਬਾ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਔਰ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਔਰ ਮੈਂ ਕਹਿੰਦਾ ਹਰ ਵਰਗ ਦਾ ਚਾਹੀਦਾ ਤੇ ਸਾਰਿਆਂ ਨੂੰ, ਪਰ ਇਹੋ ਜਿਹੇ ਮਹਾਂਪੁਰਸ਼ ਬਹੁਤ ਘੱਟ ਹੁੰਦੇ ਨੇ। ਆਪਾਂ ਨੂੰ ਮੌਕਾ ਮਿਲਿਆ ਇਹੋ ਜਿਹੇ ਮਹਾਂਪੁਰਸ਼ਾਂ ਨਾਲ ਜੁੜਨ ਦਾ, ਇਹਨਾਂ ਨਾਲ ਜੁੜੀਏ।
ਤੇ ਆਪਣੇ ਪਰਿਵਾਰਾਂ ਨੂੰ ਸੁਖੀ ਵਸਾਈਏ। ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਹੋਰ ਵੀ ਬੜੇ ਨੇ। ਆ ਮੈਂ ਸੋਸ਼ਲ ਮੀਡੀਆ ਤੇ ਵੇਖਣਾ ਸਿੱਧੂ ਭਾਨਾ ਭਾਨੇ ਦਾ, ਹਾਂਜੀ, ਤੇ ਲੱਖੇ ਸਿਧਾਣੇ ਵਰਗੇ ਗੈਂਗਸਟਰਾਂ ਦਾ ਜਾਂ ਦੂਜਿਆਂ ਦਾ ਜੋ ਚੱਲ ਰਿਹਾ, ਉਹ ਸਾਰਿਆਂ ਨੇ ਅਸੀਂ ਕਹਿੰਦੇ ਕਿ ਪੰਜਾਬ ਨੂੰ ਬਚਾ ਲੈਣਾ ਜੀ, ਅਸੀਂ ਨਸ਼ੇ ਤੋਂ ਬਚਾ ਲੈਣਾ ਜੀ, ਅਸੀਂ ਜਿਹਦੇ ਨਾਲ ਧੱਕਾ ਹੁੰਦਾ ਅਸੀਂ ਉਹਦੀਆਂ ਗੱਲਾਂ 'ਚ ਸਪੋਰਟ ਕਰਾਂਗੇ, ਉਹ ਸਾਡੇ ਤੱਕ ਸੰਪਰਕ ਕਰਨਗੇ। ਇਹ ਗੱਲਾਂ ਝੂਠੀਆਂ ਨੇ, ਮੈਂ ਨਹੀਂ ਮੰਨਦਾ। ਹਾਂ, ਅਗਰ ਬਾਬਾ ਮੇਜਰ ਸਿੰਘ ਤੱਕ ਇਹੋ ਜਿਹੇ ਮਸਲੇ ਆਉਣ ਤੇ ਉਹ ਇਸ ਚੀਜ਼ ਨੂੰ ਹੱਲ ਕਰਦੇ ਨੇ, ਔਰ ਮੈਂ ਅੱਖੀਂ ਵੇਖਿਆ ਵਾਕਿਆ ਕਰਦੇ ਨੇ। ਕਹਿੰਦੇ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ। ਦਾਸ ਵੱਲੋਂ ਬੇਨਤੀ ਹੈ ਕਿ ਅਕਾਲੀ ਦਲ ਦੀ ਸੇਵਾ ਦੇ ਨਾਲ ਨਾਲ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਉਹਨਾਂ ਦੇ ਨਾਲ ਦਾਸ ਵੀ ਜੁੜਿਆ, ਔਰ ਬਾਬਾ ਜੀ ਨੂੰ ਕਿਹਾ, ਬਾਬਾ ਜੀ ਮੇਰੇ ਸਿਰ ਤੇ ਹੱਥ ਰੱਖੋ ਤਾਂ ਕਿ ਜਿੰਨੀ ਮੇਰੀ ਜ਼ਿੰਦਗੀ ਰਹਿੰਦੀ ਹੈ, ਸਮਾਂ ਰਹਿੰਦਾ, ਓਨਾ ਚਿਰ ਮੈਂ ਲੋਕਾਂ ਦੇ ਮਸਲੇ ਤੁਹਾਡੇ ਕੋਲ ਲਿਆ ਸਕਾਂ। ਕਰਨੇ ਤੁਸੀਂ ਹੈ, ਹਾਂਜੀ, ਤੇ ਉਹ ਤੁਹਾਡੇ ਥਰੂ ਹੋਣ ਕਰਕੇ ਚਲੋ ਦਾਸ ਦਾ ਵੀ ਕੁਛ ਪਾਰ ਉਤਾਰਾ ਹੋ ਜੂਗਾ। ਲੋਕਾਂ ਦੇ ਘਰ ਸੁਖੀ, ਕਹਿੰਦੇ ਜਿਹਦੇ ਧੀ ਸੁਖੀ ਉਹਦੀ ਕੁੱਲ ਸੁਖੀ, ਉਹਦੀ ਦੁਨੀਆ ਹੀ ਸੁਖੀ। ਤੇ ਜਿਹੜੇ ਕੋਈ ਬੱਚੇ ਕੋਈ ਨਸ਼ੇ ਕਰਦੇ ਆ ਜਾਂ ਕੋਈ ਗਲਤ ਕੰਮ ਕਰਦੇ ਆ, ਉਹ ਸੁਧਰ ਜਾਣ ਤੇ ਉਹਦੇ ਮਾਂ ਪਿਓ ਸੁਖੀ, ਤੇ ਜਦੋਂ ਸਾਰੇ ਸੁਖੀ ਤੇ ਆਤਮਾ ਖੁਸ਼ ਤੇ ਪਰਮਾਤਮਾ ਖੁਸ਼। ਇੰਨੀਆਂ ਬੇਨਤੀਆਂ ਸਾਰੀਆਂ ਸੰਗਤਾਂ ਨੂੰ ਆ ਕਿ ਭਾਈ ਵੱਧ ਤੋਂ ਵੱਧ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਸੰਤ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਇਹਨਾਂ ਦੇ ਨਾਲ ਜੁੜੋ। ਇਹਨਾਂ ਦਾ ਅਸੀਂ ਜਿੰਨਾ ਵੀ ਮਾਣ ਸਤਿਕਾਰ ਕਰੀਏ ਉਹ ਅਸੀਂ ਕਰ ਨਹੀਂ ਸਕਦੇ, ਕਿਉਂਕਿ ਇਹ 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 ਰੱਬੀ ਰੂਹ ਆ। ਕੋਈ ਟਾਵਾਂ ਟਾਵਾਂ ਇਹੋ ਜਿਹਾ ਸੰਤ ਮਹਾਂਪੁਰਖ ਇਸ ਦੁਨੀਆ 'ਚ ਆਉਂਦਾ ਜਿਹੜੀ ਗਊ ਗਰੀਬ ਦੀ ਰੱਖਿਆ ਕਰਦਾ ਔਰ ਬਾਂਹ ਫੜਦਾ। ਅਸਲੀ ਖਾਲਸਾ, ਅਸਲੀ ਪੰਥ, ਅਸਲੀ ਕਹਿੰਦੇ ਹੁੰਦੇ ਨਾ ਕਿ ਉਹ ਫਲਾਣੇ ਦੇ ਨਾਲ ਜੀ ਹੋਇਆ ਤੇ ਉਹ ਉਹ ਖਾਲਸਾ ਦਰਬਾਰ ਵਿੱਚ ਜਾ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ, ਉਹ ਜਰਨੈਲ ਨੂੰ ਕਿਹਾ ਜੀ, ਤੇ ਉਹ ਖਾਲਸਾ ਪੰਥ ਦੇ ਦਰਬਾਰ ਦੇ ਵਿੱਚ ਸੁਣਵਾਈ। ਆਹ ਖਾਲਸਾ ਪੰਥ ਜੇ ਬਾਬਾ ਮੇਜਰ ਸਿੰਘ ਹੋਣਾਂ ਦਾ, ਜਿਹੜਾ ਮਰਜ਼ੀ ਫਰਿਆਦ ਲੈ ਕੇ ਚੱਲ ਜੇ, ਉਸੇ ਵੇਲੇ ਸੁਣਵਾਈ ਹੋਣੀ, ਉਸੇ ਵੇਲੇ ਕਾਰਵਾਈ ਹੋਣੀ, ਉਸੇ ਵੇਲੇ ਖਾਲਸਾ ਫੌਜ ਦੀ ਜਿਹੜੀ ਫੌਜਾਂ ਤਿਆਰ ਹੋ ਜਾਣੀ। ਇਹਨੂੰ ਇਹ ਆਹ ਵਾ, ਉਹ ਸੱਚ ਨੂੰ ਪਛਾਣੋ, ਅਸਲਤ ਦੇ ਨਾਲ ਜੁੜੋ। ਭਾਵੇਂ ਚਲੋ ਹੋਰ ਵੀ ਦਲ ਨੇ, ਪਰ ਜੋ ਬਾਬਾ ਮੇਜਰ ਸਿੰਘ ਹੁਣੀ ਜਿਸ ਤਰੀਕੇ ਨਾਲ ਲੋਕਾਂ ਦੀ ਬਾਂਹ ਫੜਦੇ ਆ, ਇਹੋ ਜਿਹਾ ਮੈਂ ਕੋਈ ਸੰਤ ਨਹੀਂ ਜੇ ਵੇਖਿਆ। ਔਰ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਔਰ ਬਾਬਾ ਜੀ ਦੇ ਨਾਲ ਜੁੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।